ਅਰ ਜਵਾਨੀ ਦੀਆਂ ਕਾਮਨਾ ਤੋਂ ਪੱਜ ਅਤੇ ਜਿਹੜੇ ਸਾਫ਼ ਦਿਲ ਤੋਂ ਪ੍ਰਭੂ ਦਾ ਨਾਮ ਲੈਂਦੇ ਹਨ ਉਹਨਾਂ ਨਾਲ ਧਰਮ ਮੇਜਾ ਪ੍ਰੇਮ ਅਤੇ ਮਿਲਾਪ ਦੇ ਮਗਰ ਲਗਾ ਰੋ ਆਮੀਨ ਜਿਸ ਮਨ ਕੇ ਰਪੂਰ ਦਾ ਕਸਤੀ ਕੋਸੇ ਸਰਾ ਕੋ ਮਿਲ ਵਾਸੋ ਨੋਬਲੇ ਸੈਂਟੀਫਿਕਾਟੋ ਉਦਿਲ ਅ ਪਦਰੋਂ ਦੀ ਕਾਸਾ ਪ੍ਰੋਟੋ ਪਰੋ ਓਨਨੀ ਓਪੇਰਾ ਜਿਹੜੇ ਸਾਫ਼ ਦਿਲ ਤੋਂ ਪ੍ਰਭੂ ਦਾ ਨਾਮ ਲੈਂਦੇ ਆ ਜਿਹਨ ਸੱਚਾਈ ਦੇ ਨਾਲ ਪ੍ਰਭੂ ਦੇ ਪਿੱਛੇ ਚੱਲਦੇ ਆ ਉਹਨਾਂ ਦੇ ਨਾਲ ਧਰਮ ਦੇ ਵਿੱਚ ਵਿਸ਼ਵਾਸ ਦੇ ਵਿੱਚ ਪ੍ਰੇਮ ਦੇ ਵਿੱਚ ਮਿਲਾਪ ਦੇ ਵਿੱਚ ਉਹਨਾਂ ਦੇ ਮਗਰ ਲੱਗ ਰਹੇ ਫਿਰ ਤਾਂ ਬਿਬੇ ਚ ਦਿੱਗੇ ਸਾਰੇ ਕੋਲ ਕੋਲੇ ਪਰਸੋਨੇ ਪ੍ਰੇਮ ਦੇ ਵਿੱਚ ਮਿਲਾਪ ਦੇ ਵਿੱਚ ਉਹਨਾਂ ਦੇ ਮਗਰ ਲੱਗ ਰਹੇ ਕਿਹਨਾਂ ਦੇ ਨਾਲ ਜਿਹੜੇ ਸਾਫ਼ ਦਿਲ ਤੋਂ ਪ੍ਰਭੂ ਦਾ ਨਾਮ ਲੈਂਦੇ ਨੇ ਜਿਹੜੇ ਸੱਚਾਈ ਦੇ ਨਾਲ ਮਸੀਹ ਨੂੰ ਫੋਲੋ ਕਰ ਰਹੇ ਆ ਹallelujah ਉਹਨਾਂ ਦਾ ਪ੍ਰੇਮ ਦੇ ਵਿੱਚ ਬਣਿਆ ਰਹਿੰਦਾ ਜਿਹੜਾ ਸਾਰ ਕੋਲ ਲੋਰ ਕੋਲ ਪਾਚੇ ਜਿਹੜਾ ਪ੍ਰੇਮ ਵਰਡ ਜਦੋਂ ਯੂਨਾਨੀ ਪਾਸ਼ਾ ਨਿਊ ਟੈਸਟਮੈਂਟ ਕੀਦੇ ਵਿੱਚ ਲਿਖਿਆ ਗਿਆ ਆ ਦੇਖੋ ਤਾਂ ਸਿ ਲੈਜੇਲ ਟਰਮੀਨੇ ਲਾ ਪੋਲਾ ਅਮੋਰੇ ਜਿਹੜਾ ਮਨੇ ਵਰਡ ਲਾਵਾ ਉਦ ਲਈ ਅਗਾਪੇ ਯੂਜ਼ ਹੁੰਦਾ ਵਰਡ ਲੈ ਲੈ ਬਰਾਇ ਕੋ ਵੀ ਅਮ ਟਰਮੀਨੇ ਸਿਨੀਫਿਕਾਟੋ ਨੀ ਕੋਸਾ ਪੋਲਾਸ ਐ ਅਗਾਪੇ ਅਗਾਪੇ ਜਿਹੜਾ ਉਹਦਾ ਪ੍ਰੇਮ ਜਾਂ ਉਹ ਲਵ ਜਿਹਦੀ ਕੋਈ ਸੀਮਾ ਨਹੀਂ ਆ ਜਿਹਦੇ ਵਿੱਚ ਕੋਈ ਮਤਲਬ ਨਹੀਂ ਆ। ਦੋਵੇਂ ਨੋਨ ਵਿੱਚ ਸੁਣ ਕੰਡੀਸ਼ਨ, ਦੋਵੇਂ ਨੋਨ ਸਿ ਕਿਚ ਸੋਨ ਦੇ ਲਿਮਿਟਿੰਗ। ਜਿਹੜਾ ਪਰਮੇਸ਼ਵਰ ਦਾ ਪ੍ਰੇਮ ਆ ਉਹਦੇ ਵਿੱਚ ਕੋਈ ਮਿਲਾਵਟ ਨਹੀਂ ਆ। ਕੋਈ ਮਤਲਬ ਨਹੀਂ ਆ। ਕੋਈ ਉਹਦੀ ਸੀਮਾ ਨਹੀਂ ਆ। ਆਮੀਨ। ਐਸੀ ਜਿਹੜਾ ਪ੍ਰੇਮ ਕਰਨਾ ਪ੍ਰਭੂ ਦੇ ਵਿੱਚ। ਉਹ ਪ੍ਰੇਮ ਜਿਹੜਾ ਪ੍ਰਭੂ ਨੇ ਸਾਡੇ ਨਾਲ ਕੀਤਾ। ਜਦੋਂ ਅਸੀਂ ਹਜੇ ਪਾਪੀ ਹੀ ਸੀ ਮਸੀਹ ਉਦੋਂ ਸਾਡੇ ਲਈ ਮਰ ਗਿਆ ਪ੍ਰੇਮ ਉਹ ਨਹੀਂ ਜਿਹੜਾ ਅਸੀਂ ਪ੍ਰਭੂ ਨੂੰ ਕਰਦੇ ਪ੍ਰੇਮ ਉਹ ਜਿਹੜਾ ਪਰਮੇਸ਼ਵਰ ਨੇ ਸਾਡੇ ਨਾਲ ਕੀਤਾ ਉਹਨੇ ਆਪਣਾ ਇੱਕ ਲਾਤਾ ਪੁੱਤਰ ਸਾਡੇ ਲਈ ਕੁਰਬਾਨ ਕਰ ਦਿੱਤਾ ਪ੍ਰੇਮ ਉਹ ਨਹੀਂ ਜਿਹੜੇ ਕੋਲ ਕਿਉਂ ਨਹੀਂ ਕਰਦੇ ਅਸੀਂ ਪਰਮੇਸ਼ਵਰ ਨੇ ਸਾਡੇ ਲਈ ਕੀ ਕੀਤਾ ਤੇ ਚੋਏ ਜਦੋਂ ਅਸੀਂ ਹਜੇ ਪਾਪੀ ਹੀ ਸੀ ਉਹਨੇ ਆਪਣਾ ਇੱਕ ਪੁੱਤਰ ਆਪਣੀ ਜਨਿਤ ਪ੍ਰੇਮ ਦੀ ਪਹਿਲ ਜਿਹੜੀ ਅਸੀਂ ਨਹੀਂ ਕੀਤੀ ਪਰਮੇਸ਼ਵਰ ਨੇ ਕੀਤੀ ਹalleluyah halleluyah ਜਿਹੜੇ ਲੋਕ ਸਾਫ਼ ਦਿਲ ਦੇ ਨਾਲ ਲਿਖਿਆ ਜਿਹੜੇ ਸਾਫ਼ ਦਿਲ ਤੋਂ ਪ੍ਰਭੂ ਦਾ ਨਾਮ ਲੈਂਦੇ ਆ ਉਹਨਾਂ ਨਾਲ ਪ੍ਰੀਮ ਦੇ ਵਿੱਚ ਬਣਿਆ ਰੋ ਕਿਉਂਕਿ ਇਹੇ ਲੋਕ ਆ ਜਿਹੜੇ ਤੇਰੇ ਆਤਮਿਕ ਤਰੱਕੀ ਦਾ ਕਾਰਨ ਬਣਨਗੇ